ਅੱਜ ਦੀ ਆਵਾਜ਼ ਤੁਸੀਂ ਸੁਣਦੇ ਹੋ, ਵਿਚਾਰਦੇ ਹੋ, ਗੱਲਬਾਤ ਡਾਕਟਰ ਸਾਹਿਬ ਨਾਲ ਵੱਖ-ਵੱਖ ਮੁੱਦਿਆਂ ਤੇ ਹੁੰਦੀ ਹੈ। ਡਾਕਟਰ ਸਾਹਿਬ ਨੂੰ ਟੀਵੀ ਚੁਰਾਸੀ ਤੇ ਵੀ ਦੇਖਦੇ ਹੋ। ਮੀਡੀਆ ਦੀ ਵੀ ਆਪਣੀ ਅਹਿਮੀਅਤ ਆ ਤੇ ਮੀਡੀਆ ਦੀ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਸਾਨੂੰ YouTube channel ਤੇ ਵੀ ਦੇਖ ਸਕਦੇ ਹੋ, ਸੁਣ ਸਕਦੇ ਹੋ, I P T V ਤੇ ਵੀ। ਅਤੇ ਅੱਜ ਦੀ ਆਵਾਜ਼ ਨੂੰ ਚੱਲਦੇ ਚੱਲਦਿਆਂ ਵੀ ਉਨੱਤੀ ਸਾਲ ਹੋਏ ਨੇ, ਇਹਦੇ ਲਈ ਵੀ ਧੰਨਵਾਦ। ਡਾਕਟਰ ਸਾਹਿਬ, ਤੁਹਾਡਾ ਵੀ ਉਚੇਚੇ ਤੌਰ ਤੇ ਧੰਨਵਾਦ ਆ, ਡੇ ਵਨ ਤੋਂ ਤੁਸੀਂ ਆਪਣੇ ਇਸ ਪ੍ਰੋਗਰਾਮ ਵਿੱਚ ਆ ਰਹੇ ਹੋ। ਤੇ ਗੱਲਬਾਤ ਆਪਾਂ ਅੱਗੇ ਤੋਰੀਏ, ਖਾਸ ਕਰਕੇ ਪ੍ਰੈਜ਼ੀਡੈਂਟ ਟਰੰਪ ਸਾਹਿਬ ਨੇ ਜੋ ਯੂਨਾਈਟਿਡ ਨੇਸ਼ਨ ਦੇ ਵਿੱਚ ਇੱਕ ਘੰਟੇ ਦਾ ਇੱਕ ਘੰਟੇ ਤੋਂ ਵੱਧ ਲੈਕਚਰ ਕੀਤਾ ਬਿਨਾਂ ਪੜ੍ਹੇ ਤੋਂ। ਹਾਂਜੀ, ਜੋ ਕੋਈ ਉਹਨਾਂ ਨੇ ਕਿਹਾ, ਬੋਲਿਆ ਇੰਡੀਆ ਤੇ, ਜਿਹੜਾ ਫਿਰ ਉਹਨਾਂ ਨੇ ਕਿਹਾ ਇਹ ਇੰਡੀਆ ਚਾਈਨਾ ਵੱਡੇ ਫੰਡਰ ਨੇ, ਰਸ਼ੀਆ ਅਤੇ ਯੂਕਰੇਨ ਦੀ ਵਾਰ ਦੀ ਗੱਲਬਾਤ ਕੀਤੀ ਹੈ। ਫਿਰ ਉਹਨਾਂ ਨੇ ਦੁਹਰਾਇਆ ਵੀ ਇੰਡੀਆ ਪਾਕਿਸਤਾਨ ਦੀ ਜੰਗ, ਇਜ਼ਰਾਈਲ ਅਤੇ ਇਰਾਨ ਵਾਲਾ ਮੁੱਦਾ, ਸੱਤ ਜੰਗਾਂ ਵੀ ਉਹਨਾਂ ਨੇ ਰੁਕਵਾਈਆਂ ਨੇ। ਸੋ ਜਿਹੜਾ ਸੈਂਕਸ਼ਨ ਵੀ ਤੇਜ਼ ਹੋਣਗੇ। ਤਾਂ ਫਿਰ ਉਹਨਾਂ ਨੇ ਇੱਕ ਇਹ ਵੀ ਗੱਲ ਕਹੀ, ਜਦੋਂ ਕੱਲ੍ਹ ਦੀ ਮੀਟਿੰਗ ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਨਾਲ ਹੁੰਦੀ ਹੈ, ਕਿਉਂਕਿ ਇੰਡੀਆ ਨੇ ਜਿਹੜਾ ਆਇਲ ਖਰੀਦਿਆ ਸੀ ਇੰਡੀਆ ਤੇ ਹੋਰ ਜਿਹੜੇ ਸੈਂਕਸ਼ਨ ਲੱਗਣ ਦੀ ਗੱਲਬਾਤ ਵੀ ਹੈ, ਵੀ ਜਿਹੜਾ ਰਸ਼ੀਆ ਨੂੰ ਪੇਪਰ ਟਾਈਗਰ ਹੀ ਕਹਿ ਦਿੱਤਾ ਤੇ ਨਾਲ ਇਹ ਵੀ ਕਿਹਾ ਕਿ ਯੂਕਰੇਨ ਆਪਣੇ ਜਿਹੜੇ ਇਲਾਕੇ ਰਸ਼ੀਆ ਨੇ ਉਹਨਾਂ ਤੋਂ ਖੋਹੇ ਨੇ ਜਾਂ ਦੱਬੇ ਨੇ, ਵਾਪਸ ਲੈ ਸਕਦਾ। ਨੇਟੋ ਨੂੰ ਫੁੱਲ ਫੰਡਿੰਗ ਦੀ ਗੱਲ ਕੀਤੀ ਹੈ, ਫੁੱਲ ਸਪੋਰਟ ਦੀ ਗੱਲ ਕੀਤੀ ਹੈ। ਸੋ ਇਹ ਗੱਲਾਂ ਬਾਤਾਂ ਵੀ ਹੋਈਆਂ ਨੇ। ਸੋ ਟਰੰਪ ਸਾਹਿਬ ਦਾ ਜਿਹੜਾ ਬਹੁਤ ਵੱਡਾ ਭਾਸ਼ਣ ਸੀ, ਕਿਉਂਕਿ ਟਰੰਪ ਦਾ ਆਪਣਾ ਸਟਾਈਲ ਹੈ, ਟਰੰਪ ਨੇ ਆਪਣੀ ਪੂਰੀ ਪਾਵਰ ਦੀ ਵਰਤੋਂ ਵੀ ਕੀਤੀ ਹੈ ਤੇ ਦੁਨੀਆ ਨੂੰ ਇੱਕ ਨਵਾਂ ਸੰਦੇਸ਼ ਤੇ ਇੱਕ ਨਵਾਂ ਚੈਪਟਰ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ। ਤੇ ਪੀਸ ਦੀ ਆਪਾਂ ਗੱਲ ਕਰਦੇ ਤੇ ਰਸ਼ੀਆ ਤੇ ਯੂਕਰੇਨ ਦੀ ਜਿਹੜੀ ਵਾਰ ਆ, ਉਸ ਨੂੰ ਐਂਡ ਕਰਨ ਦਾ ਜਿਹੜਾ ਸੋਲੂਸ਼ਨ ਵੀ ਦੱਸਿਆ। ਜੀ ਡਾਕਟਰ ਸਾਹਿਬ।
ਦੇਖੋ, ਤੁਸੀਂ ਬਿਲਕੁਲ ਠੀਕ ਕਿਹਾ, ਬੜੇ ਐਲੋਕੁਐਂਟਲੀ ਇੱਕ ਘੰਟਾ ਪ੍ਰੈਜ਼ੀਡੈਂਟ ਟਰੰਪ ਨੇ ਐਡਰੈਸ ਕੀਤਾ। ਹਾਲਾਂ ਉਹਨਾਂ ਦੀ ਇਹ ਨਹੀਂ ਹੈ ਵੀ ਉਹਨਾਂ ਨੇ ਵਰਬੇਟਮ ਆਪਣੀ ਸਪੀਚ ਕੀਤੀ, ਸਪੀਚ ਉਹਨਾਂ ਦੇ ਕੋਲ ਲਿਖਤੀ ਸੀ। ਫਰਕ ਇੰਨਾ ਸੀ ਕਿ ਵੀ ਜਦੋਂ ਕਿਉਂਕਿ ਅੱਜ ਕੱਲ੍ਹ ਜਿਹੜਾ ਸਭ ਤੋਂ ਸਹੂਲਤ ਵਾਲਾ ਕੰਮ ਹੈ ਉਹ ਟੈਲੀਪ੍ਰੋਮਪਟਰ ਹੈ, ਜੋ ਤੁਹਾਡੀ ਸਪੀਚ ਲਿਖੀ ਹੁੰਦੀ ਹੈ ਉਹ ਤੁਹਾਡੇ ਸਾਹਮਣੇ ਜਿਹੜੀ ਸਕਰੀਨ ਹੈ ਜਿਹਨੂੰ ਬਾਕੀ ਕੋਈ ਨਹੀਂ ਦੇਖ ਸਕਦਾ, ਉਸ ਦੇ ਉੱਤੇ ਤੁਸੀਂ ਉਸ ਨੂੰ ਪੜ੍ਹਦੇ ਹੋ। ਔਰ ਪ੍ਰੈਜ਼ੀਡੈਂਟ ਟਰੰਪ ਜਦੋਂ ਜਾ ਰਹੇ ਸੀ ਯੂਐਨ ਦੇ ਵਿੱਚ ਐਲੀਵੇਟਰ ਲੈ ਕੇ, ਸੋ ਪਹਿਲਾ ਹਾਦਸਾ ਤਾਂ ਇਹ ਹੋਇਆ ਕਿ ਐਲੀਵੇਟਰ ਅੱਧ ਦੇ ਵਿੱਚ ਰੁਕ ਗਿਆ। ਇਸ ਦਾ ਜ਼ਿਕਰ ਉਹਨਾਂ ਨੇ ਆਪਣੀ ਓਪਨਿੰਗ 'ਚ ਕੀਤਾ ਕਿ ਯੂਨਾਈਟਿਡ ਨੇਸ਼ਨਸ ਨੇ ਮੈਨੂੰ ਇਹ ਦੋ ਤੋਹਫੇ ਦਿੱਤੇ ਨੇ। ਸੋ ਪਹਿਲਾਂ ਤਾਂ ਉਹਨਾਂ ਨੇ ਇਹੀ ਕਿਹਾ ਕਿ ਬਈ ਫਸਟ ਲੇਡੀ ਔਰ ਮੈਂ ਫਿੱਟ ਸੀ, ਇਸ ਲਈ ਅਸੀਂ ਸੰਭਲ ਗਏ, ਨਹੀਂ ਤਾਂ ਜਿਸ ਝਟਕੇ ਨਾਲ ਐਲੀਵੇਟਰ ਰੁਕਿਆ ਉਹਨੇ ਨੁਕਸਾਨ ਕਰਨਾ ਸੀ। ਦੂਸਰਾ ਉਹਨਾਂ ਨੇ ਕਿਹਾ ਵੀ ਟੈਲੀਪ੍ਰੋਮਪਟਰ ਵੀ ਕੰਮ ਨਹੀਂ ਕਰਦਾ, ਔਰ ਉਹ ਲਿਖ ਕੇ ਹੀ ਪੜ੍ਹ ਰਹੇ ਸੀ, ਔਰ ਜਦੋਂ ਉਹਨਾਂ ਨੇ ਦੋ ਚਾਰ ਜੁਮਲੇ ਬੋਲੇ ਉਦੋਂ ਟੈਲੀਪ੍ਰੋਮਪਟਰ ਚੱਲ ਪਿਆ। ਸੋ ਇਹ ਉਹਨਾਂ ਦੇ ਲਈ ਜਿਹੜਾ ਆਲਰੇਡੀ ਉਹਨਾਂ ਨੇ ਯੂਐਨ ਨੂੰ ਝੰਬਣ ਦੇ ਲਈ ਜਿਹੜੇ ਨੁਕਤੇ ਰੱਖੇ ਸੀ ਉਹਨਾਂ ਦੇ ਵਿੱਚ ਜਿਹੜੀ ਟੌਪ ਕੀਤੇ ਇਹ ਦੋਨੋਂ ਹੀ ਕਿ ਭਾਈ ਇਹ ਇਹਨਾਂ ਦੀ ਫੇਲਿਅਰ ਹੈ। ਉਹਨਾਂ ਨੇ ਉਹਦੇ 'ਚ ਵੀ ਜ਼ਿਕਰ ਕੀਤਾ ਕਿ ਭਾਈ ਕਿਸ ਲੈਵਲ ਤੇ ਇਹ ਜਿਹੜਾ ਜਿਹਦੇ ਮੈਂ ਜਦੋਂ ਜਿਹਨੇ ਟਰੰਪ ਟਾਵਰ ਟਰੰਪ ਨੇ ਨਿਊਯਾਰਕ 'ਚ ਬਣਾਏ ਨੇ, ਪੰਜ ਸੌ ਮਿਲੀਅਨ ਡਾਲਰ ਦਾ ਬਜਟ ਦਿੱਤਾ ਸੀ ਯੂਐਨ ਦੀ ਬਿਲਡਿੰਗ ਨੂੰ ਬਣਾਉਣ ਦਾ, ਲੇਕਿਨ ਅੱਠ ਬਿਲੀਅਨ ਡਾਲਰ ਵਾਲਾ ਉਹਨਾਂ ਨੇ ਬਣਵਾ ਕੇ ਵੀ ਨਿਕੰਮੀ ਇਮਾਰਤ ਹੈ ਔਰ ਆਹ ਇਹਨਾਂ ਦਾ ਅਰੇਂਜਮੈਂਟ ਹੈ। ਸੋ ਉਹਨੇ ਪਹਿਲਾਂ ਉਹਨਾਂ ਦੇ ਇਨਫਰਾਸਟ੍ਰਕਚਰ ਨੂੰ ਭੰਨਿਆ, ਫਿਰ ਯੂਐਨ ਉਹਨੇ ਕਿਹਾ ਜੀ ਸੱਤ ਵਾਰ ਜਿਹੜੀਆਂ ਮੈਂ ਹੀ ਰੁਕਵਾਈਆਂ ਨੇ, ਯੂਐਨ ਕਿੱਥੇ ਸੀ? ਔਰ ਈਵਨ ਕਿਸੇ ਨੇ ਮੇਰੇ ਨਾਲ ਸੰਪਰਕ ਵੀ ਨਹੀਂ ਕੀਤਾ ਇਸ ਸਾਰੇ ਪੀਰੀਅਡ ਦੇ ਵਿੱਚ। ਇਹ ਉਹਨਾਂ ਦਾ ਦੂਸਰਾ ਪਾਰਟ ਸੀ। ਥਰਡਲੀ, ਜਿਹੜੇ ਉਹਨਾਂ ਨੇ ਅੱਡ ਅੱਡ ਮੁੱਦਿਆਂ ਦੇ ਉੱਤੇ, ਜਿਵੇਂ ਕਲਾਈਮੇਟ ਚੇਂਜ ਦੇ ਉੱਤੇ, ਜਿਹਦੇ ਉਹ ਹਮੇਸ਼ਾ ਹੀ ਖਿਲਾਫ ਨੇ, ਉਹਨਾਂ ਨੇ ਕਾਰਬਨ ਨੂੰ ਔਰ ਦੂਸਰੇ ਨੂੰ ਬੜਾ ਸਰਾਹਿਆ ਔਰ ਇਹ ਸਾਰੀ ਜਿਹੜੀ ਕਲਾਈਮੇਟ ਨਾਲ ਰਿਲੇਟਡ ਪਾਲਿਸੀਜ਼ ਨੂੰ ਨੈਗੇਟ ਕੀਤਾ। ਫਿਰ ਜਿਹੜੀ ਵਰਲਡ ਦੇ ਵਿੱਚ ਜਿਹੜੀ ਕਨਫਲਿਕਟ ਨੂੰ ਲੈ ਕੇ ਹੈ, ਜਿਵੇਂ ਰੂਸ ਦਾ ਯੂਕਰੇਨ ਦੇ ਉੱਤੇ ਧਾਵਾ, ਉਹਦੇ ਉੱਤੇ ਪ੍ਰੈਜ਼ੀਡੈਂਟ ਟਰੰਪ ਦੀਆਂ ਪੋਜੀਸ਼ਨਸ ਕਾਫੀ ਚੇਂਜਿੰਗ ਨਜ਼ਰ ਆਈਆਂ। ਇੱਕ ਸਟੇਜ ਤੇ ਜਿੱਥੇ ਉਹ ਜ਼ੈਲੈਂਸਕੀ ਨੂੰ ਇਹ ਸਲਾਹ ਦੇ ਰਹੇ ਸੀ ਕਿ ਜਿਹੜੀ ਟੈਰੀਟਰੀ ਰੂਸ ਨੇ ਕੰਕਰ ਕੀਤੀ ਹੈ ਉਹ ਆਪਣੇ ਕੋਲ ਰੱਖ ਰੱਖੇਗਾ, ਲੇਕਿਨ ਹੁਣ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਕਿ ਜੇ ਨੈਟੋ ਖੜੀ ਹੋਏ ਤੇ ਹਰ ਸਾਰੀ ਟੈਰੀਟਰੀ ਵਾਪਸ ਲਈ ਜਾਏਗੀ। ਉਹਨਾਂ ਨੇ ਪੇਪਰ ਟਾਈਗਰ ਵੀ ਕਿਹਾ। ਸੋ ਜ਼ਾਹਰ ਹੈ ਕਿ ਬਈ ਉਹਨਾਂ ਨੇ ਇਹ ਵੀ ਕਿਹਾ ਵੀ ਇਹ ਸੱਤ ਵਾਰ ਜਿਹੜੀਆਂ ਨੇ, ਜਿਨ੍ਹਾਂ 'ਚ ਮੈਨੂੰ ਲੱਗਦਾ ਸੀ ਕਿ ਸਭ ਤੋਂ ਸੌਖੀ ਜਿਹੜੀ ਹੈ ਉਹ ਜਿਹੜੀ ਹੈ ਯੂਕਰੇਨ ਵਾਰ ਹੈ, ਕਿਉਂਕਿ ਪੁਤਿਨ ਨਾਲ ਮੇਰੀ ਪਰਸਨਲ ਕੈਮਿਸਟਰੀ ਪਰਸਨਲ ਸੀ, ਪਰ ਉਹ ਸਭ ਤੋਂ ਟਫ ਸਾਬਤ ਹੋਈ। ਔਰ ਇਹਦੇ 'ਚ ਉਹਨਾਂ ਨੇ ਗਿਲਾ ਵੀ ਕੀਤਾ ਕਿ ਭਾਈ ਮੈਨੂੰ ਜਿਹੜੀ ਹੈ ਇੰਨਾ ਮੈਂ ਕੰਮ ਕੀਤਾ, ਮੈਨੂੰ ਕਿਸੇ ਨੇ ਸ਼ਾਬਾਸ਼ ਨਹੀਂ ਦਿੱਤੀ। ਨੋਬਲ ਕੱਲੀ ਕੱਲਾ ਮੇਰਾ ਜਿਹੜਾ ਜੰਗ ਨੂੰ ਰੁਕਵਾਉਣਾ ਹੈ ਉਹ ਕੁਆਲੀਫਾਈ ਕਰਦਾ ਸੀ ਨੋਬਲ ਪੀਸ ਪ੍ਰਾਈਜ਼ ਲਈ। ਇਸ ਤੋਂ ਇਲਾਵਾ ਪ੍ਰੈਜ਼ੀਡੈਂਟ ਟਰੰਪ ਨੇ ਆਪਣਾ ਵਰਲਡ ਵਿਜ਼ਨ ਜਿਹੜਾ ਹੈ ਉਸ ਦੇ ਵਿੱਚ ਜਿਹੜਾ ਖਾਸ ਤੌਰ ਤੇ ਭਾਰਤ ਨੂੰ, ਜੇ ਜਿਹਦੇ 'ਚ ਸਾਡੀ ਦਿਲਚਸਪੀ ਸੀ ਕਿ ਬਈ ਇੰਡੀਆ ਬਾਰੇ ਆਫਟਰ ਕਿ ਮੋਦੀ ਦੇ ਪਝੱਤਰਵੇਂ ਜਨਮ ਦਿਨ ਦੇ ਮੌਕੇ ਜਿਹੜਾ ਉਹ ਵਧਾਈ ਵੀ ਦਿੱਤੀ ਹੈ ਔਰ ਉਹਨੇ ਵੀ ਗੁੱਡ ਫਰੈਂਡ ਕਿਹਾ ਤੇ ਉਹਨੇ ਵੀ ਮੋਦੀ ਨੇ ਰੈਸੀਪ੍ਰੋਕੇਟ ਕੀਤਾ ਕਿ ਵੀ ਹੁਣ ਇੰਡੀਆ ਬਾਰੇ ਕੀ ਲਾਈਨ ਹੋਏਗੀ। ਸੋ ਦੋ ਮੁੱਦਿਆਂ ਤੇ ਇੰਡੀਆ ਨੂੰ ਉਹਨਾਂ ਨੇ ਪੂਰਾ ਰਗੜਾ ਦਿੱਤਾ। ਯੂਕਰੇਨ ਦੀ ਗੱਲ ਕਰਦੇ ਹੋਏ ਉਹਨਾਂ ਨੇ ਕਿਹਾ ਵੀ ਜੇ ਚਾਈਨਾ ਔਰ ਇੰਡੀਆ ਆਇਲ ਬਾਏ ਕਰਨਾ ਬੰਦ ਕਰ ਦੇਣ ਰਸ਼ੀਆ ਤੋਂ ਤਾਂ ਜੰਗ ਖਤਮ ਹੋ ਸਕਦੀ ਹੈ। ਸੋ ਜਿਹੜਾ ਮੋਦੀਜ਼ ਵਾਰ ਯੂਕਰੇਨ ਨੂੰ ਇਹਨੇ ਕਿਹਾ ਸੀ ਟਰੰਪ ਨੇ ਜਾਂ ਉਹਨਾਂ ਦੇ ਐਡਵਾਈਜ਼ਰਸ ਨੇ, ਉਸ ਦੇ ਉੱਤੇ ਉਹਨਾਂ ਦੀ ਕਾਇਮੀ ਹੈ। ਔਰ ਇਸ ਦੇ ਨਾਲ ਦੂਸਰਾ ਪਾਰਟ ਜਿਹੜਾ ਰਿਪੀਟਡਲੀ ਹੁਣ ਇਹ ਸ਼ਾਇਦ ਪੰਜਾਹ ਤੋਂ ਜ਼ਿਆਦਾ ਵਾਰ ਹੋ ਗਿਆ ਜਦੋਂ ਟਰੰਪ ਨੇ ਇੰਡੀਆ ਪਾਕਿਸਤਾਨ ਜੰਗ ਨੂੰ ਰੁਕਵਾਉਣ ਦੀ ਗੱਲ ਕੀਤੀ, ਇਹਦੇ ਬਾਵਜੂਦ ਇੰਡੀਆ ਡਿਨਾਈਲ ਮੂਡ 'ਚ ਰਿਹਾ ਜਾਂ ਹੈ, ਲੇਕਿਨ ਪ੍ਰੈਜ਼ੀਡੈਂਟ ਟਰੰਪ ਵੱਲੋਂ ਅਗੇਨ ਜਿਹੜਾ ਉਹਨਾਂ ਦਾ ਨੱਕ ਜ਼ਮੀਨ ਦੇ ਉੱਤੇ ਰਗੜਿਆ ਗਿਆ। ਲੈ ਦੇ ਕੇ ਇੱਕ ਪ੍ਰੈਜ਼ੈਂਟ ਪਲੇਜ਼ੈਂਟ ਮਾਹੌਲ ਦੇ ਵਿੱਚ ਜਿਹੜੀ ਹੈ ਉਹਨਾਂ ਦੀ ਸਪੀਚ, ਕਿਉਂਕਿ ਉਹ ਸਟੇਜ ਦੇ ਆਪਣੇ ਲਿਹਾਜ਼ ਨਾਲ ਧਨੀ ਨੇ, ਕੋਈ ਪੋਲੀਟੀਕਲ ਸਿਸਟਮ ਜਾਂ ਪਾਰਟੀ ਰਾਹੀਂ ਨਹੀਂ ਆਏ ਹੋਏ, ਉਹ ਤਾਂ ਆਪਣਾ ਕੈਰਿਜ਼ਮਾ, ਆਪਣੀ ਮਨੀ ਔਰ ਆਪਣੀ ਕੰਸਿਸਟੈਂਸੀ, ਭਾਵੇਂ ਕਈ ਵਾਰ ਜਦੋਂ ਉਹਨਾਂ ਦੀਆਂ ਸਪੀਚਸ ਨੂੰ ਲੈ ਕੇ ਫੈਕਟ ਚੈੱਕਰ ਫੈਕਟ ਚੈੱਕ ਕਰਦੇ ਨੇ ਤਾਂ ਬਹੁਤ ਵਾਰ ਜੋ ਉਹਨਾਂ ਨੇ ਕਿਹਾ ਹੁੰਦਾ ਉਹ ਠੀਕ ਸਾਬਤ ਨਹੀਂ ਹੋ ਰਿਹਾ ਹੁੰਦਾ, ਲੇਕਿਨ ਉਹਨਾਂ ਨੇ ਆਪਣੀ ਥਾਂ ਬਣਾਈ ਹੋਈ ਹੈ। ਔਰ ਇਹਦੇ ਬਾਵਜੂਦ ਕਿ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਰਿਸੈਸ਼ਨ ਦਾ ਵੀ ਜਿਹੜਾ ਇਕਨੋਮਿਸਟ ਵੱਲੋਂ ਅਲਾਰਮ ਦਿੱਤਾ ਜਾ ਰਿਹਾ ਹੈ। ਫੈਡਰਲ ਬੈਂਕ ਨੇ ਹਾਫ ਪਰਸੈਂਟ ਇੰਟਰਸਟ ਰੇਟ ਵੀ ਘਟਾਇਆ ਹੈ, ਲੇਕਿਨ ਪ੍ਰੈਜ਼ੀਡੈਂਟ ਟਰੰਪ ਦਾ ਸਪੋਰਟ ਬੇਸ ਜਿਹੜਾ ਮੇਕ ਅਮਰੀਕਾ ਗ੍ਰੇਟ ਅਗੇਨ, ਜਿਸ ਦੇ ਲਈ ਉਹ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ to play to the gallery, ਉਹ ਬਰਾਬਰ ਇੰਟੈਕਟ ਹੈ। ਔਰ ਮੈਨੂੰ ਇਹ ਲੱਗਦਾ ਕਿ ਬੇਸ਼ੱਕ ਇਸ ਵੇਲੇ ਕੁਝ ਜਿਹੜੇ ਐਕਸਟਰੀਮ ਲਿਬਰਲ ਨੇ, ਉਹ ਬਹੁਤ ਕ੍ਰਿਟੀਕਲ ਵੀ ਨੇ ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ ਵੀ, ਸਾਡੇ ਵੀ ਕੰਸਰਨ ਨੇ, ਲੇਕਿਨ ਮੈਨੂੰ ਇਹ ਲੱਗਦਾ ਵੀ ਕਈ ਵਾਰ ਕਿਸੇ ਲੀਡਰ ਦੇ ਕੰਮ ਨੂੰ ਉਹਦੇ ਲਾਈਫ ਟਾਈਮ 'ਚ ਜੱਜ ਨਹੀਂ ਕੀਤਾ ਜਾ ਸਕਦਾ। ਇਹ ਲੌਂਗ ਟਰਮ ਜੇ ਅਮਰੀਕਾ ਦੇ ਐਂਗਲ ਤੋਂ, ਕਿਉਂਕਿ ਅਮਰੀਕਾ ਦਾ ਪ੍ਰੈਜ਼ੀਡੈਂਟ ਹੈ, ਅਮਰੀਕਾ ਦੇ ਲੋਕਾਂ ਨੇ ਇਲੈਕਟ ਕੀਤਾ ਹੈ, ਫਿਰ ਜਿਹੜੀਆਂ ਪਾਲਿਸੀਜ਼ ਨੇ ਉਹ ਪ੍ਰੋ ਅਮਰੀਕਾ ਨੇ। ਹਾਲਾਂਕਿ ਡਿਬੇਟ ਰਹੇਗੀ ਕਿ ਅਮਰੀਕਾ ਦੀ ਗਲੋਬਲ ਲੀਡਰਸ਼ਿਪ ਸੁਕੜ ਕੇ ਵਿਦਨ ਅਮਰੀਕਾ ਰਹਿ ਗਈ, ਪਰ ਮੈਨੂੰ ਲੱਗਦਾ ਕਿ ਬਈ ਇਹ ਗੱਲ ਸ਼ਾਇਦ ਪ੍ਰੈਜ਼ੀਡੈਂਟ ਟਰੰਪ ਨੂੰ ਸਮਝ ਆਈ ਕਿ ਪਹਿਲਾਂ ਆਪਣਾ ਘਰ ਤਾਂ ਸਵਾਰੋ, ਤੇ ਜੇ ਤੁਹਾਡਾ ਘਰ ਤਗੜਾ ਰਹੇਗਾ ਤੇ ਗਲੋਬਲ ਲੀਡਰਸ਼ਿਪ ਫਿਰ ਵੀ ਤੁਹਾਡੇ ਕੋਲ ਹੀ ਆਏਗੀ। ਸੋ ਕੁੱਲ ਮਿਲਾ ਕੇ ਪ੍ਰੈਜ਼ੀਡੈਂਟ ਟਰੰਪ ਇਸ ਵੇਲੇ he is in full control of situation within administration ਵੀ ਔਰ ਅਦਰਵਾਈਜ਼ ਵੀ। ਜਿਹੜਾ ਜਿਸ ਕੌਨਫੀਡੈਂਸ ਨਾਲ ਉਹਨਾਂ ਨੇ ਵਰਲਡ ਲੀਡਰ ਜਿਨ੍ਹਾਂ ਦੇ ਸਾਹ ਸੁੱਤੇ ਹੋਏ ਸੀ, ਬਹੁਤਿਆਂ ਨੂੰ ਨਹੀਂ ਸੀ ਪਤਾ ਵੀ ਕਿਸ ਇਸ਼ੂ ਤੇ ਟਰੰਪ ਨੇ ਕੀ ਕਹਿਣਾ, ਔਰ ਇਸ ਨੇ ਇਹ ਗੱਲ ਵੀ ਸਾਬਤ ਕਰ ਦਿੱਤੀ, ਜਿਹੜੇ ਸਮਝਦੇ ਨੇ ਕਿ ਟਰੰਪ ਦੇ ਪਤਾ ਨਹੀਂ ਸੁੱਤਾ ਉੱਠਦਾ ਤੇ ਉਹਦੇ ਮਨ 'ਚ ਕੀ ਆਉਂਦਾ, ਕੀ ਕਹਿ ਦਿੰਦਾ, ਨਹੀਂ, ਉਹ ਬੜਾ ਕੈਲਕੂਲੇਟਡ, ਫੋਕਸ ਡੀਲ ਮੇਕਰ ਹੈ। ਔਰ ਪ੍ਰੈਜ਼ੀਡੈਂਟ ਟਰੰਪ ਨੂੰ ਪਤਾ ਹੈ ਵੀ ਉਹਨੇ ਜਦੋਂ ਕੈਰਮ ਬੋਰਡ ਦੀ ਗੋਟੀ ਵਾਂਗ ਜਿਹੜਾ ਉਹ ਉਹਨੂੰ ਕਲਿੱਕ ਕਰਨਾ ਤੇ ਉਸ ਨੂੰ ਰੀਬਾਉਂਡ ਕਰਵਾ ਕੇ ਕਿੰਨੀਆਂ ਗੋਟੀਆਂ ਜਿਹੜੀਆਂ ਨੇ ਉਸ ਟੋਏ ਦੇ ਵਿੱਚ ਪਾਉਣੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਵੀ ਇਸ ਵੇਲੇ ਪ੍ਰੈਜ਼ੀਡੈਂਟ ਟਰੰਪ ਦੀ ਤੂਤੀ ਬੋਲਦੀ ਹੈ ਔਰ ਕੋਈ ਵੀ, ਔਰ ਇਹੀ ਕਾਰਨ ਹੈ ਕਿ ਯੂਰਪੀਅਨ ਯੂਨੀਅਨ ਵੀ ਟ੍ਰੇਡ ਐਗਰੀਮੈਂਟ ਲਈ ਮਜਬੂਰ ਹੋਈ, ਜਾਪਾਨ ਵੀ, ਵੀਅਤਨਾਮ ਵੀ, ਔਰ ਅਮਰੀਕਾ ਦੀਆਂ ਟਰਮਸ ਦੇ ਉੱਤੇ। ਤੇ ਜੇ ਭਾਰਤ ਜਿਹੜਾ ਦੋਵੇਂ ਪਾਸੇ ਖੇਡਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਉਸ ਦਾ ਜੋ ਹਸ਼ਰ ਇਸ ਵੇਲੇ ਟਰੰਪ ਨੇ ਕੀਤਾ ਹੋਇਆ, ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਸਿਆਸਤ ਦੇ ਵਿੱਚ ਕੋਈ ਜੱਫੀ ਪੱਪੀ, ਜਿਹਨੂੰ ਅੱਜ ਕੱਲ੍ਹ ਇਹ ਲਫ਼ਜ਼ ਯੂਜ਼ ਕੀਤਾ ਜਾਂਦਾ, ਇਹ ਕੋਈ ਮੈਟਰ ਨਹੀਂ ਕਰਦਾ। ਅਲਟੀਮੇਟਲੀ ਵਪਾਰਕ ਹਿੱਤ ਹੁੰਦੇ ਨੇ, ਮੁਲਕਾਂ ਦੇ ਇੰਟਰਸਟ ਹੁੰਦੇ ਨੇ।
ਜੀ ਡਾਕਟਰ ਸਾਹਿਬ, ਜੇ ਆਪਾਂ ਪੰਜਾਬ ਵਾਲੇ ਮੁੱਦੇ ਦੀ ਗੱਲ ਕਰੀਏ, ਸਿੱਖਾਂ ਦੇ ਮੁੱਦੇ ਦੀ ਗੱਲ ਕਰੀਏ, ਸਿੱਖ ਇਸ਼ੂਜ਼ ਦੀ ਗੱਲ ਕਰੀਏ, ਤੇ ਸਿੱਖਾਂ ਦੀ ਜਦੋਂ ਅੱਜ ਬਦਲਦੇ ਹੋਏ ਹਾਲਾਤ ਨੇ, ਕਿਉਂਕਿ ਇੰਡੀਆ ਦਾ ਸਿਸਟਮ ਇਹਨਾਂ ਬਦਲਦੇ ਹੋਏ ਹਾਲਾਤਾਂ ਨੂੰ ਪੂਰੀ ਤਰ੍ਹਾਂ ਸਮਝਦਾ, ਸਮਝ ਕੇ ਫਿਰ ਉਹ ਜੋ ਉਹ ਹਰਕਤਾਂ ਕਰਦੇ ਨੇ, ਸਿਸਟਮੈਟਿਕਲੀ ਸਿੱਖਾਂ ਨੂੰ ਲੁਭਾਉਣ ਦੀ ਕੋਸ਼ਿਸ਼ ਵੀ ਆ, ਸਿੱਖਾਂ ਨਾਲ ਲੜਾਈ ਵੀ ਛੇੜੀ ਹੋਈ ਆ, ਟਰਾਂਸਨੈਸ਼ਨਲ ਪ੍ਰੈਸ਼ਰ ਤੱਕ ਵੀ ਜਾਂਦੇ ਨੇ, ਹਰ ਤਰ੍ਹਾਂ ਦਾ ਕੰਮ ਉੱਥੇ ਚੱਲ ਰਿਹਾ, ਕਦੀ ਹੜ੍ਹ, ਕਦੀ ਸੋਕਾ। ਚੁਰਾਸੀ ਤੋਂ ਆਪਾਂ ਵੀਹ ਸੌ ਪੱਚੀ ਦੀ ਭਾਵੇਂ ਗੱਲਬਾਤ ਕਰ ਲਈ, ਕੋਈ ਵੀ ਉਦਾਹਰਨ ਲੈ ਲਓ। ਹੁਣ ਮੋਸਟ ਰੀਸੈਂਟਲੀ ਜੇ ਆਪਾਂ ਦੇਖਿਆ ਹੈ, ਪਹਿਲਾਂ ਵੀ ਗੱਲਬਾਤ ਕੀਤੀ ਸੀ, ਨਨਕਾਣਾ ਸਾਹਿਬ ਜਾਣ ਵਾਲੇ ਜਿਹੜੇ ਸ਼ਰਧਾਲੂ ਸਨ ਉਹਨਾਂ ਨੂੰ ਨਾ ਜਾਣ ਦੇਣਾ। ਹਾਂਜੀ, ਤਾਂ ਫਿਰ ਉਹੀ ਬੀਜੇਪੀ, ਉਹੀ ਆਰ ਐਸ ਐਸ, ਇਹਨਾਂ ਦੇ ਬੰਦੇ ਕਿਸ ਤਰੀਕੇ ਨਾਲ ਕੋਈ ਸਿਫਾਰਸ਼ਾਂ ਕਰਦੇ ਨੇ ਗੁਰੂ ਸਾਹਿਬ ਦੇ ਜੋੜੇ ਜਿਹੜੇ ਕਿ ਪੂਰੀ ਪਰਿਵਾਰ ਦੇ ਕੋਲ ਨੇ। ਤਰਲੋਚਨ ਸਿੰਘ ਨੇ ਕਿਹਾ ਜੀ ਪਟਨਾ ਸਾਹਿਬ 'ਚ ਰੱਖ ਦੇਣੇ ਚਾਹੀਦੇ ਨੇ, ਅਤੇ ਕਿਸ ਤਰੀਕੇ ਦੇ ਨਾਲ ਫਿਰ ਪ੍ਰਧਾਨ ਮੰਤਰੀ ਨੂੰ ਸੱਦ ਕੇ ਜਪਜੀ ਸਾਹਿਬ ਦਾ ਕੁਝ ਪਾਠ ਸੁਣਾਇਆ ਜਾਂਦਾ। ਸੋ ਮੋਦੀ ਨੂੰ ਸਿੱਖਾਂ ਦੇ ਬੜਾ ਨੇੜੇ ਅਤੇ ਬੀਜੇਪੀ ਨੂੰ ਸਿੱਖਾਂ ਦੀ ਬੜੀ ਹਮਦਰਦੀ ਵਾਲੀ ਪਾਰਟੀ ਜਾਂ ਬੀਜੇਪੀ ਦਿੱਲੀ ਗੁਰਦੁਆਰਾ ਕਮੇਟੀ ਜਾਂ ਬੜਾ ਫਰਕ ਤਾਂ ਨਹੀਂ ਪੈਂਦਾ ਕਿਹੜਾ ਕਿੱਥੇ ਬੈਠਾ। ਸੋ ਇੱਦਾਂ ਦੀਆਂ ਗੱਲਾਂ ਬਾਤਾਂ ਵੀ ਹੋ ਰਹੀਆਂ ਨੇ। ਬੇਸ਼ੱਕ ਪੰਜਾਬ ਜਿਹੜਾ ਸਾਰਾ ਦਾ ਸਾਰਾ ਸਿਲਸਿਲਾ ਆ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਸੌਂਪਿਆ ਹੋਇਆ। ਸੋ ਇਹ ਸਾਰੇ ਇਸ਼ੂ 'ਤੇ ਕੀ ਕਹਿਣਾ ਚਾਹੁੰਦੇ ਡਾਕਟਰ ਸਾਹਿਬ ਜੀ?
ਦੇਖੋ, ਮੈਂ ਪਹਿਲੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਜਿਹੜੀ ਪੋਜੀਸ਼ਨ ਪ੍ਰੈਜ਼ੀਡੈਂਟ ਟਰੰਪ ਜਾਂ ਪੱਛਮੀ ਤਾਕਤਾਂ ਦੀ ਹੈ ਔਰ ਸਿੱਖ ਇਸ਼ੂ ਦੇ ਉੱਤੇ ਇਹ ਕਿਵੇਂ ਪ੍ਰਭਾਵ ਪਾਉਂਦੀ ਹੈ ਜਾਂ ਇਸ ਚੋਂ ਸਾਡੇ ਲਈ ਕੀ ਉਮੀਦ ਦੀ ਕਿਰਨ ਹੋ ਸਕਦੀ ਹੈ। ਦੇਖੋ, ਸਾਡੇ ਲਈ ਤਾਂ ਇੰਨਾ ਹੀ ਹੈ ਕਿ ਜਦੋਂ ਇੰਡੀਆ ਇੱਕ ਨਿਸ਼ਾਨੇ ਤੇ ਹੈ, ਟਾਰਗੇਟ ਹੈ ਐਜ਼ ਏ ਰੋਗ ਸਟੇਟ ਵੀ, ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਤੇ ਭਾਵੇਂ ਟਰਾਇਲ ਤਿੰਨ ਨਵੰਬਰ ਨੂੰ ਸ਼ੁਰੂ ਹੋਣ ਜਾ ਰਿਹਾ ਨਿਖਿਲ ਗੁਪਤਾ ਦਾ, ਪਰ ਅੱਜ ਬਹੁਤ ਸਾਰੇ ਡਾਕੂਮੈਂਟ ਜਿਹੜੇ ਸਾਹਮਣੇ ਆਏ ਨੇ ਜਿਹੜੇ ਕਿ ਵਿਕਾਸ ਯਾਦਵ ਜਿਹੜਾ ਰਾਅ ਹੈਂਡਲਰ ਸੀ ਇਹਦਾ, ਉਹਦੇ ਨਾਲ ਸੰਬੰਧਿਤ ਨੇ। ਉਹਦੇ ਤੋਂ ਅੰਦਾਜ਼ਾ ਹੁੰਦਾ ਹੈ ਕਿ ਨਿਖਿਲ ਗੁਪਤੇ ਨੇ ਹੀ ਉਸ ਤੋਂ ਪਹਿਲਾਂ ਜਿਹੜਾ ਮਈ ਮਹੀਨੇ ਦਾ ਮਰਡਰ ਦਾ ਉਸ 'ਚ ਜ਼ਿਕਰ ਹੈ ਕੌਨਫੀਡੈਂਸ਼ੀਅਲ ਡਾਕੂਮੈਂਟ 'ਚ ਪਾਕਿਸਤਾਨ ਦੇ ਵਿੱਚ, ਉਹ ਜ਼ਾਹਰ ਹੈ ਛੇ ਮਈ ਨੂੰ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਹੁੰਦੀ ਹੈ, ਨੇਪਾਲ ਦੇ ਵਿੱਚ ਕਿਸੇ ਦੇ ਮਰਡਰ ਦੀ ਗੱਲ ਹੈ, ਫਿਰ ਅਮਰੀਕਾ ਦੇ ਵਿੱਚ ਪ੍ਰੋਮੀਨੈਂਟ ਸਿੱਖ ਐਕਟਿਵਿਸਟ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਹੈ। ਸੋ ਬਹੁਤ ਕੁਝ ਜਿਹੜਾ ਇਹ ਸਾਹਮਣੇ ਆ ਰਿਹਾ ਕਿ ਵੀ ਇਹ ਕਿਵੇਂ ਨਿਖਿਲ ਗੁਪਤਾ ਉਹ ਕਿਊਬਾ ਤੱਕ ਵੀ ਗਿਆ, ਪੈਸੇ ਕਿੱਥੋਂ ਚੁੱਕੇ, ਵਿਕਾਸ ਯਾਦਵ ਮੇਨ ਰਾਅ ਦਾ ਬੰਦਾ ਡਾਇਰੈਕਟ ਕਰ ਰਿਹਾ ਸੀ। ਸੋ ਸਾਨੂੰ ਲੱਗਦਾ ਹੈ ਕਿ ਵੀ ਜੇ ਭਾਰਤ ਨੇ ਅਕਲ ਦੀ ਦਵਾਈ ਨਾ ਖਾਧੀ ਜਾਂ ਅਮਰੀਕਾ ਨਾਲ ਟਕਰਾਅ ਦਾ ਰਸਤਾ ਲਿਆ, ਤੇ ਇਹ ਇਸ ਨੂੰ ਐਜ਼ ਏ ਰਿਜ਼ਰਵ ਅਮਰੀਕਨਾਂ ਨੇ ਰੱਖਿਆ ਹੋਇਆ ਹੈ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਤੇ ਭਾਰਤ ਨੂੰ ਰਗੜਾ ਦੇਣ ਦੀ ਲਾਈਨ। ਹਾਲਾਂ ਸਿੱਖ ਇਸ਼ੂ ਅਸੀਂ ਸਮਝਦੇ ਹਾਂ ਵੀ ਸਿੱਖਾਂ ਦਾ image as a soft power Covid nineteen 'ਚ ਵੀ, ਔਰ ਹੁਣ ਖਾਲਿਸਤਾਨ ਰੈਫਰੈਂਡਮ ਦੀ ਜਿਹੜੀ ਮੂਵਮੈਂਟ ਹੈ ਉਸ ਨੇ ਵੀ ਮੀਡੀਆ ਰਾਹੀਂ ਜਿਹੜਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਟੈਰਰਿਜ਼ਮ ਤੋਂ ਅਸੀਂ ਐਕਟਿਵਿਜ਼ਮ ਤੱਕ ਆ ਗਏ। ਸੋ ਇਹ ਪੋਜ਼ਿਟਿਵ ਪਾਰਟ ਨੇ, ਪਰ ਅਜੇ ਤੱਕ ਕੋਈ ਐਸੀ ਡਾਇਰੈਕਟ ਇੰਡੀਕੇਸ਼ਨ ਅਮਰੀਕਨ ਐਡਮਿਨਿਸਟ੍ਰੇਸ਼ਨ ਜਾਂ ਸਟੇਟ ਡਿਪਾਰਟਮੈਂਟ ਜਾਂ ਦੂਸਰਿਆਂ ਦੀ ਗੁੱਡਵਿਲ ਤੁਸੀਂ ਕਹਿ ਸਕਦੇ ਹੋ ਜਾਂ ਐਟਲੀਸਟ ਆਬਜ਼ਰਵਿੰਗ ਸਟੇਟਸ ਦੇ ਤੌਰ ਦੇ ਉੱਤੇ ਉਹ ਸਾਨੂੰ ਕਿੱਥੇ ਰੱਖਦੇ ਨੇ, ਇਹ ਵਕਤ ਦੱਸੇਗਾ। ਦੂਸਰਾ ਪਾਸਾ ਭਾਰਤ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਨਾ ਸਿਰਫ ਪੰਜਾਬ ਦੇ ਵਿੱਚ ਆਪਰੇਸ਼ਨ ਸੰਦੂਰ ਅਖੌਤੀ, ਉਹਦੇ ਪਾਰਟ ਟੂ ਦੇ ਤੌਰ ਤੇ ਪੰਜਾਬ ਨੂੰ ਹੜ੍ਹਾਂ ਦੇ ਵਿੱਚ ਡੋਬਿਆ, ਪਰ ਨਾਲ ਦੀ ਨਾਲ ਈਵਨ ਸਾਡੇ ਇੰਨੇ ਕੁ ਮੁੱਦੇ ਹੁਣ ਧਾਰਮਿਕ ਆਜ਼ਾਦੀ ਦੀ ਵਿੱਚ ਇੰਟਰਫੇਰੈਂਸ ਦੇ ਆ ਰਹੇ ਨੇ। ਅੱਜ ਜਦੋਂ ਮੈਂ ਗੱਲ ਹੀ ਤੁਹਾਡੇ ਨਾਲ ਕਰ ਰਿਹਾ ਇਹ ਸਾਹਮਣੇ ਆਇਆ ਕਿ ਤਾਮਿਲ ਮੂਲ ਦੇ ਸਿੰਘ, ਜਿਹੜਾ ਸੁਪਰੀਮ ਕੋਰਟ ਦਾ ਵਕੀਲ ਹੈ ਜੀਵਨ ਸਿੰਘ, ਉਹ ਫਲਾਈ ਕਰ ਰਿਹਾ ਹੈ ਏਅਰਪੋਰਟ ਤੇ, ਉਹਨੂੰ ਜਿਹੜਾ ਉਹ ਰੋਕ ਕੇ ਪੁੱਛ ਰਹੇ ਨੇ ਵੀ ਤੂੰ, ਤੇਰੀ ਸ਼ਕਲ ਕਾਲੀ ਹੈ, ਤੂੰ ਤਾਮਿਲ ਹੈ, ਤੂੰ ਪੱਗ ਕਿਵੇਂ ਬੰਨ੍ਹ ਲਈ, ਤੂੰ ਸਿੱਖ ਕਿਵੇਂ ਬਣ ਗਿਆ? ਹੁਣ ਰਾਜਸਥਾਨ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਗੁਰਦੁਆਰੇ ਦੇ ਬਾਹਰ ਘੇਰਾਬੰਦੀ ਔਰ ਉਸ ਤੇ ਝਗੜੇ ਦੀ ਥਾਂ, ਕਿਉਂਕਿ ਆਰ ਐਸ ਐਸ ਬੀਜੇਪੀ ਪੂਰੀ ਤਰ੍ਹਾਂ ਜਿਹੜੀ ਆ ਇੰਟਰਫੀਅਰ ਕਰ ਰਹੀ ਹੈ। ਇਸੇ ਤਰ੍ਹਾਂ ਤਖਤ ਸ੍ਰੀ ਹਜ਼ੂਰ ਸਾਹਿਬ ਔਰ ਪਟਨਾ ਸਾਹਿਬ, ਉਹਨਾਂ ਦੇ ਵਿੱਚ ਤਾਂ ਉਹਨਾਂ ਦੇ ਹੀ ਸ਼ਿਵ ਸੈਨਾ ਦਾ ਡਾਇਰੈਕਟ ਕੰਟਰੋਲ ਹੈ। ਦਿੱਲੀ ਕਮੇਟੀ ਔਰ ਹਰਿਆਣਾ ਕਮੇਟੀ, ਇਹ ਕਿਸ ਕਿਸਮ ਦੇ ਜਿਹੜੇ ਨੇ ਬਿਲਕੁਲ ਪਿਛਲੱਗ ਬਣੇ ਹੋਏ ਨੇ ਇਹਨਾਂ ਦੇ ਬੀਜੇਪੀ ਦੇ। ਔਰ ਇਸੇ ਕੰਟੈਕਸਟ ਦੇ ਵਿੱਚ ਜਿਹੜੀ ਖਬਰ ਦਾ ਤੁਸੀਂ ਜ਼ਿਕਰ ਕੀਤਾ, ਹਰਦੀਪ ਸਿੰਘ ਪੁਰੀ, ਹਰਦੀਪ ਸਿੰਘ ਪੁਰੀ ਇੰਡੀਆ ਦਾ ਯੂਨਾਈਟਿਡ ਨੇਸ਼ਨ ਦੇ ਵਿੱਚ ਐਮਬੈਸਡਰ ਸੀ ਇੱਥੇ ਨਿਊਯਾਰਕ ਦੇ ਵਿੱਚ, ਜਿਹਨੂੰ ਪਰਮਾਨੈਂਟ ਰਿਪਰੈਜ਼ੈਂਟੇਟਿਵ ਵੀ ਕਹਿੰਦੇ ਨੇ। ਔਰ ਰਿਟਾਇਰ ਹੋਣ ਦੇ ਛੇ, ਕਿਉਂਕਿ I F S Indian Foreign Service the position ਹੁੰਦੀ ਹੈ, ਰਿਟਾਇਰ ਹੋਣ ਦੇ ਛੇ ਮਹੀਨੇ ਦੇ ਵਿੱਚ ਵਿੱਚ ਬੀਜੇਪੀ ਦਾ ਮੈਂਬਰ ਬਣ ਗਿਆ। ਇਹਨੂੰ ਜਿਹੜਾ ਮਿਨਿਸਟਰ ਜਿਹੜਾ ਹਾਊਸਿੰਗ ਐਂਡ ਰੀਹੈਬਿਲਿਟੇਸ਼ਨ ਦਾ ਮੋਦੀ ਨੇ ਆਪਣੀ ਪਹਿਲੀ ਕੈਬਨਿਟ 'ਚ ਬਣਾਇਆ ਸੀ, ਰਾਜ ਸਭਾ 'ਚ ਖੜਿਆ, ਫਿਰ ਪਾਰਲੀਮੈਂਟ ਦੀ ਚੋਣ ਹਾਰ ਗਿਆ ਅੰਮ੍ਰਿਤਸਰ ਤੋਂ ਬੀਜੇਪੀ ਦੀ ਟਿਕਟ ਤੇ, ਫਿਰ ਉਹਨੂੰ ਰਾਜ ਸਭਾ 'ਚ ਖੜਿਆ। ਹੁਣ ਜਿਹੜੀ ਖਬਰ ਪਹਿਲਾਂ ਆਈ ਕਿ ਜੀ ਹਰਦੀਪ ਸਿੰਘ ਪੁਰੀ ਦੇ ਭਰਾ ਦੇ ਕੋਲ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਮਾਤਾ ਮਾਤਾ ਸਾਹਿਬ ਕੌਰ ਖਾਲਸੇ ਦੀ ਮਾਤਾ, ਉਹਨਾਂ ਦੇ ਜੋੜੇ ਨੇ, ਪਰਿਵਾਰ ਇੰਨੇ ਸਾਲਾਂ ਤੋਂ ਤਿੰਨ ਸਦੀਆਂ ਤੋਂ ਸੇਵਾ ਕਰ ਰਿਹਾ ਸੀ। ਹੁਣ ਕਿਉਂਕਿ ਉਹਨਾਂ ਦੇ ਪੁਰੀ ਦੇ ਵੱਡੇ ਭਰਾ ਦੀ ਡੈਥ ਹੋ ਗਈ ਹੈ ਤਾਂ ਉਹਨਾਂ ਦੀ ਵਾਈਫ ਨੇ ਕਿਹਾ ਕਿ ਜੀ ਕੋਈ ਸੂਟੇਬਲ ਥਾਂ ਜਿਹੜੀ ਹੈ ਤਾਂ ਕਿ ਉੱਥੇ ਇਹਨੂੰ ਜਿਹੜਾ ਜੋੜਿਆਂ ਨੂੰ ਰੱਖਿਆ ਜਾਏ ਦਰਸ਼ਨਾਂ ਦੇ ਲਈ। ਔਰ ਇਹ ਜਿਹੜੇ ਉੱਥੇ ਮੋਦੀ ਨੇ ਪੂਰੀ ਉਹ ਨੌਟੰਕੀ ਸਿਰ ਢੱਕ ਕੇ ਬੈਠਾ ਹੈ, ਜਪਜੀ ਸਾਹਿਬ ਦਾ ਪਾਠ ਪੜ੍ਹਿਆ ਜਾ ਰਿਹਾ ਹੈ ਔਰ ਦਿੱਲੀ ਦੇ ਚਮਚੇ ਤੇ ਹਰਦੀਪ ਸਿੰਘ ਪੁਰੀ ਤੇ ਫਲਾਣਾ ਢਮਕਾ, ਤੇ ਅੱਗੋਂ ਚਮਚਿਆਂ ਦੇ ਚਮਚੇ ਤਰਲੋਚਨ ਸਿੰਘ ਨੇ ਕੱਲ੍ਹ ਟ੍ਰਿਬਿਊਨ ਨੂੰ ਦਿੱਤਾ ਹੈ ਬਿਆਨ ਕਿ ਜੀ ਮੈਂ ਤਾਂ ਇਹ ਸੁਜੈਸਟ ਕਰਾਂਗਾ ਕਿ ਜੀ ਪਟਨਾ ਸਾਹਿਬ ਤਖਤ ਸਾਹਿਬ ਵਿਖੇ ਇਹ ਜੋੜੇ ਸੁਭਾਇਮਾਨ ਕੀਤੇ ਜਾਣ। ਦੇਖੋ, ਹਾਲਾਂ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਗੁਰੂ ਸਾਹਿਬਾਨ ਨਾਲ ਸੰਬੰਧਿਤ ਕੋਈ ਵੀ ਵਸਤੂ, ਕਿਉਂਕਿ ਸਿੱਖ ਗੁਰੂ ਸਾਹਿਬ ਨੂੰ ਆਪਣੇ ਰੋਮ ਰੋਮ ਨਾਲ ਪਿਆਰ ਕਰਦੇ ਨੇ, ਕੋਈ ਵੀ ਉਹ ਸਥਾਨ ਜਿੱਥੇ ਸਤਿਗੁਰੂ ਬੈਠੇ ਨੇ ਉਹ ਇਤਿਹਾਸਕ ਮੁਕਾਮ ਹੈ, ਉਹਨਾਂ ਦਾ ਹਰ ਸ਼ਸਤਰ, ਉਹਨਾਂ ਦਾ ਦੀ ਹਰ ਵਸਤੂ ਜਿਹੜੀ ਹੈ ਉਹ ਸਾਡੇ ਲਈ ਮੁਕੱਦਸ ਹੈ। ਪਰ ਕੋਈ ਵੀ ਜਿਹੜਾ ਆਮ ਬੰਦਾ ਵੀ ਇਹ ਪੁੱਛ ਸਕਦਾ ਹੈ ਵੀ ਇਹ ਪੂਰੀ ਪਰਿਵਾਰ, ਹੁਣ ਪਹਿਲਾਂ ਤਾਂ ਇਹ ਦੱਸਣਾ ਚਾਹੁੰਦੇ ਨੇ ਜੀ ਕਿ ਸਾਡਾ ਟੱਬਰ ਜਿਹੜਾ ਹੈ ਉਹ ਦਸਵੇਂ ਪਾਤਸ਼ਾਹ ਤੋਂ ਭਰੋਸਾ ਆਇਆ ਹੋਇਆ। ਮੈਨੂੰ ਨਹੀਂ ਲੱਗਦਾ ਜੇ ਤਾਂ ਕੋਈ ਇਹਨਾਂ ਦੇ ਕੋਲ ਇਸ ਗੱਲ ਦਾ ਕਿ ਭਾਈ ਐਸੀ ਕਿਹੜੀ ਸੇਵਾ ਕੀਤੀ, ਤੇ ਜਦੋਂ ਸੇਵਾ ਹੁੰਦੀ ਵੀ ਹੈ ਮਹਾਰਾਜ ਆਪਣੇ ਜੋੜੇ ਨਹੀਂ ਸੀ ਬਖਸ਼ਦੇ। ਇੱਕ ਦੋ ਵਾਕਿਆਤ ਜ਼ਰੂਰ ਨੇ ਛੇਵੇਂ ਪਾਤਸ਼ਾਹ ਨਾਲ ਸੰਬੰਧਿਤ, ਗੁਰਦੁਆਰਾ ਗੁਰੂਸਰ ਸੁਧਾਰ ਜਾਂ ਦੂਜੇ, ਉੱਥੇ ਸਿੱਖ ਨੂੰ ਜੋੜਾ ਭੇਟ ਕੀਤਾ ਹੈ ਤੇ ਸਿੱਖ ਜਿਹੜਾ ਉਹਦਾ ਉਹ ਉਸ ਪਿਆਰ ਦੇ ਵਿੱਚ ਜੋੜੇ ਨੂੰ ਆਪਣੇ ਮੰਗੀ ਗੁਰੂ ਦਾ ਜੋੜਾ ਲੈਂਦਾ, ਆਪਣੇ ਸਿਰ ਤੇ ਰੱਖ ਲੈਂਦਾ ਹੈ ਔਰ ਉੱਥੇ ਉਹਨੂੰ ਸਥਾਪਿਤ ਕਰਦਾ, ਜਾਂ ਇਸੇ ਤਰ੍ਹਾਂ ਪਹਿਰਾਵੇ ਦੇ ਹਵਾਲੇ ਨਾਲ ਹੈ। ਪਰ ਐਸਾ ਕਿਹੜਾ ਪੁਰੀ ਪਰਿਵਾਰ ਨੇ ਕੋਈ ਇਹਨਾਂ ਦਾ ਕੋਈ ਇਸ ਕਿਸਮ ਦਾ ਕੁਰਬਾਨੀ ਦਾ ਪਾਰਟ ਹੈ ਕਿ ਭਾਈ ਇਹਨਾਂ ਨੂੰ ਜੇ ਮਹਾਰਾਜ ਨੇ ਈਵਨ ਜੇ ਨਬੀ ਖਾਨ, ਗਨੀ ਖਾਨ ਜਾਂ ਬੁੱਧੂ ਸ਼ਾਹ ਜਾਂ ਦੂਸਰੇ ਕਟਾਰ ਜਾਂ ਕਿਰਪਾਨ ਸਿਰੋਪਾਓ ਦੇ ਤੌਰ ਦੇ ਉੱਤੇ ਦਿੱਤੀ ਜਾਂਦੀ ਹੈ। ਸੋ ਮਾਤਾ ਸਾਹਿਬ ਕੌਰ, ਉਹਨਾਂ ਦਾ ਕੋਈ ਅਸੀਂ ਇਤਿਹਾਸ ਦੇ ਵਿੱਚ ਅਦਰ ਦੈਨ ਕਿ ਅੰਮ੍ਰਿਤ ਛਕਾਣ ਵੇਲੇ ਜਾਂ ਉਹਨਾਂ ਨੂੰ ਜਿਹੜਾ ਖਾਲਸੇ ਦੀ ਮਾਤਾ ਦਾ ਪਾਰਟ ਹੈ, ਦਿੱਲੀ ਦੇ ਵਿੱਚ ਉਹਨਾਂ ਨੇ ਆਪਣੇ ਅਖੀਰਲਾ ਵਕਤ ਗੁਜ਼ਾਰਿਆ, ਲੇਕਿਨ ਇਹ ਪੂਰੀ ਪਰਿਵਾਰ ਨਾਲ ਇਹ ਦੋਵੇਂ ਕਿਵੇਂ ਜਿਹੜੇ ਨੇ ਜੋੜੇ ਆ ਗਏ? ਫਿਰ ਹੈ ਜੀ ਇੱਕ ਗਿਆਰਾਂ ਨੰਬਰ ਦਾ, ਇੱਕ ਨੌਂ ਨੰਬਰ ਦਾ। ਜੀ ਅਸੀਂ ਪੁਰਾਤੱਤਵ ਵਿਭਾਗ ਤੋਂ ਰਿਸਰਚ ਕਰਾਈ ਹੈ, ਇਹ ਬੜਾ ਪੁਰਾਣਾ ਹੈ। ਚਲੋ ਮੰਨ ਲਓ ਇਹ ਸਾਰੀਆਂ ਗੱਲਾਂ ਵੀ ਹੋਏ, ਇਹ ਅੱਸੀ ਸਾਲ, ਆਲਮੋਸਟ ਅਠੱਤਰ ਸਾਲ ਸੰਤਾਲੀ ਤੋਂ ਬਾਅਦ ਹੋ ਗਏ ਨੇ। ਜੇ ਇਹ ਇਸ ਲੈਵਲ ਦੀ ਜਿਹੜੀ ਹੈ ਗਿਫਟ ਸੀ ਇਹਨਾਂ ਦੇ ਕੋਲ, ਗੁਰੂ ਦਾ ਤੋਹਫਾ ਸੀ, ਤੇ ਅੱਸੀ ਸਾਲ ਕਿੱਥੇ ਸੁੱਤੇ ਰਹੇ? ਉਦੋਂ ਇਹਨਾਂ ਨੂੰ ਕਿਉਂ ਨਾ ਖਿਆਲ ਆਇਆ ਵੀ ਆਪਣੇ ਘਰ ਦੇ ਕਿਸੇ ਬਕਸੇ 'ਚ ਰੱਖਣ ਦੀ ਥਾਂ ਤੇ ਅਸੀਂ ਇਸ ਨੂੰ ਜਿਹੜਾ ਸੰਗਤ ਦੇ ਦਰਸ਼ਨ ਲਈ ਰੱਖੀਏ? ਸੋ ਮੈਨੂੰ ਲੱਗਦਾ ਹੈ ਵੀ ਇਹ ਜਿਹੜੀ ਆਪਣੀ ਇਹਨਾਂ ਦੀ ਸਿੱਖਾਂ ਦੇ ਵਿੱਚ ਆ ਹੜ੍ਹਾਂ ਨੂੰ ਲੈ ਕੇ ਹੋਏ, ਇਹਨਾਂ ਦੀਆਂ ਨੀਤੀਆਂ ਹੋਣ, ਇਹਨਾਂ ਨੂੰ ਲੈ ਕੇ ਜਿਹੜੀ ਥੂ ਥੂ ਹੋ ਰਹੀ ਹੈ, ਇਹ ਆਉਣ ਵਾਲੇ ਪੀਰੀਅਡ 'ਚ ਪੰਜਾਬ ਦੇ ਵਿੱਚ ਹਕੂਮਤ ਬਣਾਉਣ ਦੇ ਲਈ ਤਰਲੋ ਮੱਛੀ ਹੋ ਰਹੇ ਨੇ। ਇਹ ਇੱਕ ਪਾਸੇ ਸਾਡੀਆਂ ਧਾਰਮਿਕ ਜਿਹੜੀਆਂ ਨੇ ਚੀਜ਼ਾਂ, ਉਹਨਾਂ ਨੂੰ ਡਿਸਟਰੋਏ ਕਰ ਰਹੇ ਨੇ। ਇਤਿਹਾਸਕ ਗੁਰਦੁਆਰੇ, ਗਿਆਨ ਗੋਦੜੀ, ਡਾਂਗ ਮਾਰ, ਮੰਗੂ ਮਠ, ਇਹ ਸਾਰਿਆਂ ਦੇ ਉੱਤੇ ਕਬਜ਼ੇ ਕੀਤੇ ਹੋਏ ਨੇ। ਪੰਜ ਕਕਾਰੀ ਰੂਪ ਦੇ ਉੱਤੇ ਇਹਨਾਂ ਦਾ ਹਮਲਾ ਹੈ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਜਥੇ ਨੂੰ ਨਾ ਜਾਣ ਦੇਣਾ, ਕਰਤਾਰਪੁਰ ਸਾਹਿਬ ਦੀ ਯਾਤਰਾ ਤੇ ਲਾਈ ਹੋਈ ਪਾਬੰਦੀ, ਤੇ ਇਹਨਾਂ ਸਾਰਿਆਂ ਚੋਂ ਇਹਨਾਂ ਨੂੰ ਜਿਹੜਾ ਹੈ ਇਹ ਗੁਰੂ ਸਾਹਿਬਾਨ ਜਾਂ ਮਾਤਾ ਸਾਹਿਬ ਕੌਰ ਦੇ ਜੋੜਿਆਂ ਦੇ ਨਾਲ ਬੜਾ ਇਸ਼ਕ ਜਾਗਿਆ ਤੇ ਇਹਨੂੰ ਇਹ ਬੜਾ ਜਿਹੜਾ ਇਹ ਇੰਸਟਾਲ ਕਰਨਾ ਚਾਹੁੰਦਾ। ਮੈਨੂੰ ਇਹ ਲੱਗਦਾ ਕਿ ਭਾਈ ਇਹ ਜਿਹੜਾ ਬਲਫ ਹੈ, that should be called off somewhere.
Doctor Sahib ji, ਧੰਨਵਾਦ, ਤੁਸੀਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਹੈ ਤੇ ਸ਼ਾਮ ਨੂੰ ਟੀ ਵੀ ਚੁਰਾਸੀ ਦੇ ਪ੍ਰੋਗਰਾਮ ਸੱਚੋ ਸੱਚ ਵਿੱਚ ਵੀ ਆਉਂਦੇ ਤੇ ਆਪਾਂ ਫਿਰ ਮਿਲਦੇ ਹਾਂ ਅਗਲੇ ਹਫਤੇ। ਤਦ ਤੱਕ ਲਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।